ਮਨਾ ਐਵੇਂ ਡੂੰਘੀਆਂ ਸੋਚਾਂ ਸੋਚੀ ਜਾਂਦਾ ਵਾਂ। ਇੱਕ ਦੀ ਜੀਵਨ ਨਾਲ ਸਲਾਹ ਤੇ ਕਰਕੇ ਵੇਖੀਏ ਭਲਾ ਇਹ ਕੀ ਕਹਿੰਦੀ ਆ। ਤੇ ਮਾਤਾ ਕੀ ਕਰਨ ਡਈ ਆ ਉੱਥੇ? ਚਲੋ ਹੈਗੀ ਤੇ ਬੁੜੀ ਆ, ਤੇ ਕੋਈ ਗੱਲ ਨੀ ਗੀ, ਸੇਵਾ ਪਾਣੀ ਤੇ ਕਰਨਾ ਪੈਣਾ ਇੱਥੇ ਲਿਆ ਕੇ। ਇਹ ਗੱਲ ਆ ਵੀ ਸੇਵਾ ਕੀਤੀ ਤਾਂ ਨਾ ਮੁੱਲ ਪੈ ਜਾਊਗਾ। ਕਿੱਲੇ ਬਹੁਤੇ ਨੇ, ਢਾਈ ਤਿੰਨ ਉਹਦੇ ਨਾਂ ਅਜੇ ਵੀ ਹੈਗੇ ਆ। ਤੇ ਜੇ ਇੱਥੇ ਕਿਤੇ ਆ ਜੇ ਨਾ, ਤੇ ਸਾਡੀਆਂ ਦਿਲ ਦੀਆਂ ਰੀਝਾਂ ਨਾ ਥੋੜ੍ਹੀਆਂ ਬਹੁਤੀਆਂ ਇਹ ਵੀ ਪੂਰੀਆਂ ਹੋ ਜਾਣਗੀਆਂ। ਤੇ ਜੇ ਆ ਜੇ ਮਾਤਾ ਇੱਥੇ ਤੇ ਪੈਲੀ ਲਿਖਾ ਲਈਏ ਉਹਦੇ ਕੋਲ, ਹੈਂ, ਤੇ ਮੁੜ ਕੇ ਲਈਏ ਥਾਰ ਥੂਰ। ਦੁਨੀਆ ਤੁਰੀ ਫਿਰਦੀ ਥਾਰਾਂ ਦੇ, ਤੇ ਕਦੀ ਕਦੀ ਕੋਈ ਕਢਾਉਂਦਾ ਤੇ ਕਦੀ ਕੋਈ ਕਢਾਉਂਦਾ। ਇਸ ਤਰ੍ਹਾਂ ਕਰਦਾ ਵਾਂ, ਜੀਵਨ ਨਾਲ ਸਲਾਹ ਕਰਕੇ ਵੇਖਦਾ ਵਾਂ ਭਲਾ ਕੀ ਕਹਿੰਦੀ ਆ, ਹੈਂ। ਤੇ ਉੱਥੇ ਤੇ ਅੱਠ ਅੱਠ ਦਸ ਕਿੱਲੇ ਤੇ ਹੈਗੇ ਆ, ਤੇ ਜੇ ਦੋ ਢਾਈ ਵਿੱਚੋਂ ਸਾਡਾ ਹੱਥ ਵੱਜ ਜੂ ਤੇ ਚੱਲ ਸਾਡਾ ਕੰਮ ਰੋਖ ਆ ਜਾਊਗਾ। ਉਸ ਤਰ੍ਹਾਂ ਥਾਰ ਮਨਜਿੰਦਰ ਸਿੰਘ ਤੇਰੇ ਕੋਲ ਨਹੀਂ ਲਈ ਜਾਣੀ। ਚੱਲ ਪਤਾ ਕਰਦੇ ਆ। ਜੀਵਨ ਬਾਹਰ ਬੈਠੀ ਆ?
ਕੁਛ ਨੀ ਹਾਲ, ਗਰਮੀ ਬੜੀ ਆ, ਏਸੀ ਬੰਦ ਕਰਤਾ ਸੀ ਤੇ ਮੈਂ ਹੁਣ ਘੜੀ ਬਾਹਰ ਬਹਿ ਜੰਨੇ ਆ।
ਓਏ ਆਹੋ, ਇਹ ਤੇ ਗੱਲ ਤੇਰੀ ਠੀਕ ਆ।
ਹਾਂ।
ਗਰਮੀ ਪੈਰੋਂ ਪਰ ਵੱਧਦੀ ਜਾਣ ਡਈ ਆ।
ਹੋਰ ਆ ਹਵਾ ਚੱਲਣ ਡਈ ਸੀ ਮਾੜੀ ਮੋਟੀ ਤੇ ਬਾਹਰ ਹੀ ਬਹਿ ਗਈ ਆ।
ਉਹ ਇਹ ਗੱਲ ਹੈਗੀ ਆ ਵੀ ਆ ਨਾ ਮੀਂਹ ਮਾਂਹ ਪੈ ਗਿਆ, ਝੋਨੇ ਝਾਨੇ ਲੱਗਣ ਲੱਗ ਪਏ ਨਾ, ਤੇ ਫੇਰ ਠੰਡਾ ਹੋ ਜਾਣਾ।
ਹੂੰ ਫੇਰ ਠੀਕ ਹੋਣਾ ਵਾ, ਅਜੇ ਤੇ ਬੜੀ ਤਪਸ਼ ਵਾ।
ਆਹੋ, ਉਹ ਤੇ ਗੱਲ ਵਾ ਕਿ
ਹੂੰ
ਚਲੋ ਗਰਮੀ ਦਾ ਟਾਈਮ ਆ, ਗਰਮੀ ਤੇ ਪੈਣੀ ਪੈਣੀ ਆ ਬਹੂ।
ਨਾ ਗਰਮੀ ਤੇ ਪੈਣੀ ਹੁਣ, ਆਹ ਦਿਨ ਤੇ ਕੱਢਣੇ ਹੀ ਪੈਣੇ ਔਖੇ ਸੌਖੇ।
ਮੈਂ ਨਾ ਜੀਵਨ ਇੱਕ ਤੇਰੇ ਨਾਲ ਸਲਾਹ ਕਰਨੀ ਸੀ, ਗੁੱਸਾ ਤਾਂ ਨਾ ਕਰੇਂਗੀ?
ਲੈ ਦੱਸ, ਸਲਾਹ ਵੀ ਕਰਨੀ ਆ ਤੇ ਗੁੱਸਾ ਵੀ ਨਾ ਕਰੀ, ਇਹ ਕਿਦਾਂ ਦੀ ਗੱਲ ਹੋਈ ਭਲਾ?
ਹੈਂ? ਉਹ ਨਹੀਂ ਨਾ,
ਤੁਸੀਂ ਗੱਲ ਦੱਸੋ ਜਿਹੜੀ ਗੱਲ ਆ ਮੈਨੂੰ।
ਗੱਲ ਇਹ ਆ ਵੀ ਮੈਂ ਕਿਹਾ ਮਾਤਾ ਬਜ਼ੁਰਗ ਉੱਥੇ ਆ, ਹੈਂ, ਉਹਦਾ ਸਾਂਭ ਸੁਭਾਈਆ ਵੀ ਉੱਥੇ ਉਹੋ ਜਿਹਾ ਹੀ ਆ। ਤੇ ਇਹ ਆ ਵੀ ਕਹਿੰਦੇ ਵੀ ਸਿਆਣੇ ਦੀ ਸੇਵਾ ਕਰੀ ਜਾਂਦੇ ਵੀ ਸਭ ਕੁਝ ਮਿਲ ਜਾਂਦਾ, ਹੈਂ। ਤੈਨੂੰ ਇੱਥੇ ਨਾ ਲੈ ਆਈਏ?
ਮੈਨੂੰ ਨਾ ਯਕੀਨ ਜਿਹਾ ਨਹੀਂ ਹੋਣ ਡਿਆ, ਸਮਝ ਨਹੀਂ ਆਉਣ ਡਈ ਵੀ ਅੱਜ ਮੇਰੀ ਮਾਂ ਤੇ ਇੰਨਾ ਤਰਸ ਤੁਹਾਨੂੰ ਕਿੱਥੋਂ ਆ ਗਿਆ ਹੈ?
ਹੈਂ?
ਕੀ ਚੱਕਰ ਵਾ? ਮੈਨੂੰ ਚੱਕਰ ਸਮਝਾਓ, ਜਿਹੜੀ ਸਿੱਧੀ ਗੱਲ ਵਾ ਨਾ ਉਹ ਕਰੋ ਮੇਰੇ ਨਾਲ। ਇੰਨੇ ਤੇ ਤੁਸੀਂ ਵੀ ਨੀ ਸਿੱਧੇ ਵੀ ਮੇਰੀ ਮਾਂ ਦੀ ਲਿਆ ਕੇ ਸੇਵਾ ਕਰੋ ਇੱਥੇ।
ਲੈ ਦੱਸ, ਸਿੱਧਿਆਂ ਵਾਲੀ ਕਿਹੜੀ ਗੱਲ ਵਾ?
ਹੈਂ?
ਉਹ ਤੇ ਬੈਠਾ ਬੈਠਾ ਉਤਰਾ ਮੇਰੇ ਦਿਮਾਗ 'ਚ ਆਈ, ਮੈਂ ਕਿਹਾ ਚੱਲ ਬੀਬੀ ਇੱਥੋਂ ਫਿਰ ਤੁਰ ਜਾਣਗੇ। ਆਹੋ, ਤੇ ਤੂੰ ਗਾੜੀ ਮੈਨੂੰ ਹੋਰ ਦੱਸਣ ਦੀ ਗੱਲਾਂ, ਹੈਂ।
ਚੱਲ ਇਹ ਤੇ ਗੱਲ ਵਧੀਆ ਵਾ ਪਿੱਛੋਂ ਫਿਰ ਤੁਰ ਜਾਣਗੇ, ਠੀਕ ਆ, ਪਰ ਜਿਹੜੀ ਤੁਹਾਡੇ ਦਿਮਾਗ 'ਚ ਗੱਲ ਵਾ ਨਾ ਹੋਰ ਕੋਈ, ਮੈਨੂੰ ਉਹ ਦੱਸੋ ਵੀ ਚੱਕਰ ਕੀ ਆ।
ਹੂੰ ਆਹੋ, ਉਹ ਚੱਕਰ ਇਹ ਆ ਵੀ ਮਾਤਾ ਦੇ ਨਾਲ ਪੈਲੀ ਹੈਗੀ ਆ ਨਾ, ਬਾਕੀ ਬਾਕੀ ਉਹੋ ਹੀ ਗੱਲ ਵਾ, ਕੀ ਪਤਾ ਵਿੱਚੋਂ ਨਾਂ ਨੂੰ ਨੀ ਥੋੜੀ ਬਹੁਤੀ ਲਵਾ ਲਈ।
ਆਹੋ, ਸਾਰੀ ਪੈਲੀ ਮਾਤਾ ਨਹੀਂ ਆ ਜੇ। ਨਹੀਂ ਨਹੀਂ, ਅਜੇ ਨੀ ਗੀ ਲਵਾਈ, ਲੱਗਾ ਸੀ ਚਲਾਕੀ ਖੇਡਣ ਜਿੱਦਣ ਮੈਂ ਰਹਿ ਕੇ ਆਈ ਆ ਦੋ ਰਾਤਾਂ, ਉਦੋਂ ਫਿਰ ਮੈਂ ਹਟਾਈ ਸੀ, ਚੰਗੀ ਤਰ੍ਹਾਂ ਪਕਾ ਕੇ ਆਈ ਮਾਤਾ ਨੂੰ ਵੀ ਕਿਤੇ ਸਹਿਨ ਨਹੀਂ ਕਰਨੇ ਮੇਰੇ ਪਿੱਛੇ ਤੋਂ ਬਗੈਰ।
ਹੈਂ? ਅੱਛਾ। ਆਹੋ, ਹਾਂ ਹਾਂ। ਤੇ ਮੇਰੀ ਗੱਲ ਸੁਣ ਲਾ,
ਹੂੰ
ਤੇ ਮੈਂ ਆਂਦਾ ਵੀ ਚੱਲ ਮਾਤਾ ਇੱਥੇ ਆ ਜੇ ਤੇ ਕਿਤੇ ਅਸੀਂ ਵੀ ਕਿਤੇ ਗੱਡੀ ਗੁੱਡੀ ਨਵੀਂ ਲੈ ਆਈਏ ਹੈਂ।
ਮਤ-
ਮਾਤਾ ਦੇ ਜਾਂ ਲਿਮਟ ਬਣਾ ਲਈਏ ਨਾ ਤੇ ਤੇ ਜਾਂ ਫਿਰ ਪੈਲੀ ਉਹਦੇ ਨਾਲ ਲੱਗ ਜਾਣੀ ਥੋੜੀ ਬਹੁਤੀ ਥੋੜੀ ਬਹੁਤੀ ਵੇਚ ਆਵਾਂਗੇ, ਸਾਰੇ ਨਹੀਂ ਲੈਂਦੇ।
ਮੈਨੂੰ ਮੈਨੂੰ ਸਮਝ ਨਹੀਂ ਆਉਣ ਡਈ ਕਿੱਦਾਂ ਦੀਆਂ ਗੱਲਾਂ ਕਰੀ ਜਾਣ ਡੇ ਜੇ ਤੁਸੀਂ ਅੱਜ।
ਗੱਲਾਂ ਯਾਰ ਸੱਚੀਆਂ ਵਾ ਗੱਲਾਂ, ਕਿਹੜੇ ਕਿਹੜੇ ਪਾਸਿਓਂ ਗੱਲ ਮਾੜੀ ਆ? ਹੈਂ?
ਤੁਹਾਡਾ ਇਰਾਦਾ ਇਹ ਆ ਵੀ ਮਾਤਾ ਨੂੰ ਲਿਆ ਕੇ ਤੇ ਪੈਲੀ ਆਪਣੇ ਨਾਲ ਕਰਾ ਲਈਏ।
ਆਹੋ, ਤੈਨੂੰ ਮਿਲਣਾ ਤੇ ਕੱਲ ਨੂੰ ਕਹਿੰਦੇ ਹੈ ਨੀਗਾ ਉੱਥੇ। ਤੇ ਮੈਂ ਗੱਲ ਕਰ ਡਿਆ ਸੱਚੀ।
ਇਹ ਤਾਂ ਗੱਲ ਸੱਚੀ ਆ। ਹੂੰ
ਭਰਜਾਈ ਤੇਰੇ ਤੇਰੇ ਉਤਰਾਂ ਨੀ ਪੈਰ ਲੱਗਣ ਦੇਣੇ ਤੇ ਭਰਾ ਜਿਹੜਾ ਤੇਰਾ ਵਾ ਉਹ ਵੀ ਭਰਜਾਈ ਦੇ ਮਗਰ ਹੀ ਆ, ਜੋ ਉਹਨੇ ਕਹਿਣਾ ਉਹੀ ਉਹਨੇ ਕਰਨਾ।
ਹੂੰ ਗੱਲ ਵਾਕਿਆ ਸੱਚੀ ਆ।
ਹੈਂ?
ਚਲੋ ਕੋਈ ਨਹੀਂ, ਸੋਚਣੀ ਆ।
ਸੋਚਣਾ ਕੀ ਆ, ਤੂੰ ਗੱਲ ਕਰ ਤੇ ਆਪਣੀ ਕਾਰ ਖੜ ਕੇ ਤੇ ਮਿੰਟੋ ਮਿੰਟ ਲੈ ਆਉਂਦੇ ਆ। ਉਹ ਮੈਂ ਕਿਹਾ ਲੋਕੀ ਇੱਥੇ ਥਾਰਾਂ ਥੂਰਾਂ ਲਈ ਫਿਰਨ ਦੇ ਆ ਤੇ ਮੁੜ ਕੇ ਜਦੋਂ ਮਰ ਗਏ ਉਦੋਂ ਚਲਾਉਣੀਆਂ ਵਾ। ਹੈਂ?
ਚੱਲ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਜੇ ਨਾ, ਇੱਕ ਵਾਰੀ ਮੈਨੂੰ ਚੰਗੀ ਤਰ੍ਹਾਂ ਆਪਣੇ ਮਨ ਨਾਲ ਸਲਾਹ ਕਰ ਲੈਣ ਦਿਓ ਵੀ ਇਹ ਗੱਲ ਚੰਗੀ ਰਹੂਗੀ ਕਿ ਨਹੀਂ।
ਆਹੋ। ਹਾਂ, ਆਹੋ,
ਠੀਕ ਆ, ਪਹਿਲਾਂ ਚੰਗੀ ਤਰ੍ਹਾਂ ਸੋਚ ਲੈਨੇ ਆ, ਸਮਝ ਲੈਨੇ ਆ ਤੇ ਫੇਰ ਲਿਆਵਾਂਗੇ।
ਉਹ ਤੇ ਗੱਲ ਵਾ ਨਾ, ਇਹ ਦਾ ਘਾਈ ਆ, ਜਿਹਦਾ ਲੱਗ ਗਿਆ ਲੱਗ ਗਿਆ। ਤੈਨੂੰ ਮੈਂ ਦੱਸਾਂ ਗੱਲ, ਤੇ ਭਰਾ ਤੇਰੇ ਨੇ ਤੈਨੂੰ ਨੀਗਾ ਮਿਲਣਾ।
ਹੈਗਾ ਤੇ ਦਾ ਘਾਈ ਆ। ਉਹ ਤੇ ਲੱਗਾ ਮੇਰੀ ਭਰਜਾਈ ਦੇ ਮਗਰ, ਉਹਨੇ ਕਿੱਥੋਂ ਮਿਲਣਾ ਵਾ?
ਉਹੋ ਤੇ ਗੱਲ ਵਾ, ਉਹਨੇ ਆਪਣਾ ਟੱਬਰ ਵੇਖਣਾ ਕਿ ਤੇਰੇ ਵੱਲ ਵੇਖਣਾ ਵਾ? ਹੈਂ?
ਉਹ ਤੇ ਜਿੱਦਾਂ ਕਹਿੰਦੀ ਉਦਾਂ ਤੁਰਿਆ ਜਾਂਦਾ ਮਗਰ ਮਗਰ ਉਹਦੇ।
ਉਹ ਤੇ ਚੱਕਰ ਆ ਸਾਰਾ।
ਜੇ ਕਹਿੰਦੀ ਆ ਬਹਿ ਜਾ ਤੇ ਬਹਿ ਜਾਂਦਾ, ਜੇ ਕਹਿੰਦੀ ਖਲੋ ਜਾ ਤੇ ਉਹ ਖਲੋ ਜਾਂਦਾ ਵਾ। ਉਹ ਕਿਸੇ ਘੜੇ ਦਾ ਢੱਕਣ ਵਾ?
ਬਸ ਬਸ, ਉਹ ਤੈਨੂੰ ਮੈਂ ਤਾਂ ਹੀ ਕਹਿਣ ਡਿਆ ਨਾ ਵੀ ਇਹ ਕੰਮ ਕਰ ਲਈਏ ਤੇ ਨਾਲੇ ਬੀਬੀ ਖੁਸ਼ ਹੈ ਇੱਥੇ ਤੇ ਨਾਲੇ ਅਸੀਂ ਖੁਸ਼ ਹੈਂ।
ਉਹਦੀ ਆਪਣੀ ਕਰਤੂਤ ਹੀ ਹੈ ਨਹੀਂ ਕੋਈ ਵੀ। ਹੂੰ ਚਲੋ ਕੋਈ ਨਹੀਂ, ਕਰ ਲੈਨੇ ਆ ਜਿੱਦਾਂ ਤੁਸੀਂ ਕਹਿੰਦੇ ਜੇ।
ਆਹੋ, ਠੀਕ ਨੀ? ਤੇ ਇੱਕ ਵਾਰੀ ਦਿਮਾਗ ਨੂੰ ਨਾ ਹਿਲਾ ਕੇ ਚੰਗੀ ਤਰ੍ਹਾਂ ਵੇਖ ਵੀ ਗੱਲ ਮੇਰੀ ਮਾੜੀ ਆ ਕਿ ਚੰਗੀ ਆ।
ਠੀਕ ਆ ਠੀਕ ਆ,
ਠੀਕ ਆ, ਕੋਈ ਨੀ, ਕਰ ਲਾ ਸਲਾਹ ਤੇ ਫਿਰ ਦੱਸ ਦੀ ਮੈਨੂੰ ਤੇ ਮਾਤਾ ਨੂੰ ਜਾ ਕੇ ਲੈ ਆਵਾਂਗੇ।
ਚਲੋ ਠੀਕ ਆ, ਸੋਚ ਲੈਨੀ ਆ। ਅੱਜ ਨਾ ਦਿਮਾਗ ਵਿੱਚ ਏਡੀ ਵਧੀਆ ਸਲਾਹ ਕਿੱਥੋਂ ਆ ਗਈ? ਅੱਗੇ ਤੇ ਮੈਨੂੰ ਡੱਕਦੇ ਹੁੰਦੇ ਆ ਵੀ ਤੂੰ ਉੱਥੇ ਨਾ ਜਾਇਆ ਕਰ, ਘੱਟ ਜਾਇਆ ਕਰ, ਕੱਲ ਨੂੰ ਤੈਨੂੰ ਮਿਲਣਾ ਨਹੀਂ ਕਿਸੇ ਨੇ। ਅੱਜ ਕਿੱਥੋਂ ਦਿਮਾਗ ਵਿੱਚ ਇਹ ਗੱਲ ਆ ਗਈ? ਮੈਨੂੰ ਲੱਗਦਾ ਕਿਸੇ ਦੇ ਚੰਗੇ ਦੀ ਬਹਿਣੀ ਬੈਠੇ ਆ, ਕਿਸੇ ਨੇ ਸਮਝਾਇਆ ਹੋਣਾ ਵਾ ਵੀ ਜਿੱਦਾਂ ਹੱਥ ਰੰਗੇ ਜਾਂਦੇ ਰੰਗ ਲੋ। ਹੈਂ, ਚੱਲ ਕੋਈ ਨਹੀਂ, ਸਲਾਹ ਤਾਂ ਓਦਾਂ ਮਾੜੀ ਨੀ ਗੀ, ਸਲਾਹ ਤੇ ਚੰਗੀ ਆ।
ਕੀ ਕਰਾਂ, ਮੈਨੂੰ ਸਮਝ ਨਹੀਂ ਲੱਗਣ ਡਈ ਕੋਈ। ਤੇ ਕੁੜੀ ਨੇ ਨਾ ਸਾਡੇ ਘਰ 'ਚ ਵੀ ਕਪੱਤ ਪਾ ਕੇ ਤੇ ਇਹਨੇ ਮੇਰੇ ਵੀ ਬੇਕਦਰੀ ਕਰਾਉਣੀ ਆ। ਆਪ ਇਹਨੇ ਆਪਣੇ ਘਰ ਚੰਗੀ ਭਲੀ ਰਹਿਣਾ ਵਾ। ਆਉਂਦੀ ਆ ਤੇ ਕੋਈ ਨਾ ਕੋਈ ਪੁਆੜਾ ਪਾ ਜਾਂਦੀ, ਆਉਂਦੀ ਆ ਤੇ ਪੁਆੜਾ ਪਾ ਜਾਂਦੀ ਕੋਈ ਨਾ ਕੋਈ। ਚੱਲ ਵੇਖਨੀ ਆ, ਨਹੀਂ ਤੇ ਮੈਂ ਆਖਨੀ ਆ ਮੁੰਡੇ ਨੂੰ ਵੀ ਚੱਲ ਹੋ ਕੇ ਆਈਏ ਤੇ ਨਾਲੇ ਉਹਨੂੰ ਸਮਝਾ ਕੇ ਆਈਏ, ਜੇ ਉਹਦੇ ਖਾਨੇ 'ਚ ਕੋਈ ਗੱਲ ਪੈ ਜੇ ਤੇ ਮਾਂ ਪੁੱਤ ਚੱਲੀਏ ਦੋਵੇਂ ਜਣੇ, ਟਾਈਮ ਕੱਢ ਲਾ। ਪੁੱਛਣੀ ਆ ਮੁੰਡੇ ਨੂੰ, ਪਤਾ ਨੀ ਕਿੱਥੇ ਗਿਆ ਈ ਉਹ, ਡੰਗਰਾਂ ਨੂੰ ਪੱਠੇ ਪਾਉਣ ਗਿਆ ਸੀਗਾ। ਆਉਂਦਾ ਤੇ ਪੁੱਛ ਲੈਨੀ ਆ ਉਹਨੂੰ। ਇਹ ਕੁੜੀ ਨੇ ਤੇ ਨਾ ਪਤਾ ਨੀ ਕਿਉਂ ਮੇਰਾ ਵੀ ਦਿਮਾਗ ਖਰਾਬ ਕਰ ਛੜਿਆ ਨਾਲ। ਕਪੱਤ ਪਾ ਜਾਂਦੀ ਆ ਉਹਨਾਂ ਦੋਵਾਂ ਜੀਆਂ ਚ ਆਣ ਕੇ, ਜਦੋਂ ਆਉਂਦੀ ਕਪੱਤ ਪਾ ਜਾਂਦੀ ਆ ਤੇ ਅਗਲੇ ਫਿਰ ਮੈਨੂੰ ਕਹਿੰਦੇ ਆ ਵੀ ਤੇਰੀ ਧੀ ਵੇਖ ਲੈ ਕਿੱਦਾਂ ਕਰਦੀ ਆ। ਮੈਂ ਕੀ ਕਰਾਂ ਫਿਰ, ਕੀ ਆਖਾਂ ਮੈਂ ਉਹਨਾਂ ਨੂੰ? ਗੱਲ ਵੀ ਸੱਚੀ ਆ ਵੀ ਆਉਂਦੀ ਆ ਤੇ ਪਥਾੜਾ ਪਾ ਜਾਂਦੀ ਆ, ਕੋਈ ਨਾ ਕੋਈ ਕ- ਕਰ ਜਾਂਦੀ ਆ ਕੋਈ ਨਾ ਕੋਈ ਕਾਰਾ ਲੜਾਈ ਵਾਲਾ। ਬੜਾ ਦੁੱਖ ਦਿੱਤਾ। ਸੋਨੇ ਨੂੰ ਵੇਖਨੀ ਕਿੱਥੇ ਗਿਆ ਵਾ। ਸੋਨੇ, ਸੋਨੇ ਕਿੱਥੇ ਆ? ਪਤਾ ਨਹੀਂ ਇੱਥੇ ਕਿਤੇ ਲੱਭਦਾ ਵੀ ਨਹੀਂਗਾ ਤੇ ਨਾ ਆਵਾਜ਼ ਹੀ ਦੇਣ ਡਿਆ ਵਾ। ਮੇਰਾ ਖਿਆਲ ਆ ਹਵੇਲੀ 'ਚ ਹੀ ਹੋਣਾ ਵਾ ਕਿਤੇ ਪੱਠੇ ਪੁੱਠੇ ਪਾਉਂਦਾ। ਉੱਥੇ ਵੇਖਨੀ ਆ ਜਾ ਕੇ, ਉੱਥੇ ਜਾ ਕੇ ਗੱਲ ਕਰ ਲੈਨੀ ਆ ਇਹਦੇ ਨਾਲ। ਕੰਮ ਲੱਗਾ ਹੋਣਾ ਵਿਚਾਰਾ, ਉਹ ਵੀ ਕੀ ਕਰੇ। ਆਹ ਮੈਂ ਜਾਨੀ ਆ ਉੱਥੇ ਹੀ, ਆਪ ਹੀ ਜਾ ਕੇ ਵੇਖਨੀ ਆ।
ਓਦਾਂ ਗੱਲ ਤੇ ਮਨਜਿੰਦਰ ਦੀ ਵੀ ਸੱਚੀ ਆ, ਉੱਲੂ ਤੇ ਆਪਣਾ ਹੀ ਸਿੱਧਾ ਹੋਣਾ ਵਾ। ਨਾਲੇ ਮੁੰਡਾ ਕਹਿਣ ਡਿਆ ਬੁਲਟ ਲੈਣਾ ਵਾ, ਚੱਲ ਨਾਲੇ ਮੇਰੇ ਪੁੱਤ ਦੀ ਰੀਝ ਪੂਰੀ ਹੋ ਜੂਗੀ। ਏਦਾਂ ਕਰਦੀ ਆ, ਸਲਾਹ ਕਾਹਦੀ ਕਰਨੀ ਆ, ਮਾਤਾ ਨੂੰ ਲੈ ਹੀ ਆਉਂਦੇ ਆ, ਵੇਖੀ ਜਾਊਗੀ ਫਿਰ ਜੋ ਹੋਊਗੀ। ਮਿਲਣਾ ਤਾਂ ਮੈਨੂੰ ਓਦਾਂ ਵੀ ਹੈ ਨੀ ਮੇਰੇ ਭਰਾ ਨੇ, ਇਸ ਗੱਲ ਦਾ ਤੇ ਮੈਨੂੰ ਪਤਾ ਵਾ, ਭਰਜਾਈ ਦੇ ਪਿੱਛੇ ਲੱਗਾ ਵਾ। ਬਸ ਜਿੱਦਾਂ ਉਹ ਕਹੂਗੀ ਓਦਾਂ ਹੀ ਉਹਨੇ ਚੱਲਣਾ ਵਾ, ਨਾ ਉਹਨੂੰ ਮਾਂ ਦਿਖਦੀ ਨਾ ਉਹਨੂੰ ਭੈਣ ਦਿਖਦੀ ਆ। ਚੱਲ ਕੋਈ ਨੀ, ਮੈਂ ਵੀ ਵੇਖ ਕੇ ਕੀ ਲੈਣਾ ਇਹੋ ਜਿਹੇ ਭਰਾ ਕੋ। ਜੇ ਇਹ ਨੀ ਮਿਲਦਾ ਤੇ ਮੇਰੀਆਂ ਬਹੁਤੀਆਂ ਬਾਹਾਂ ਆਕੜੀਆਂ ਵਾ। ਜਦੋਂ ਮਾਤਾ ਕੋ ਥੋੜੀ ਬਹੁਤੀ ਜ਼ਮੀਨ ਹੀ ਲੱਲੀ ਆਪਾਂ, ਫੇਰ ਅਸੀਂ ਮਿਲ ਕੇ ਵੀ ਇਹਨੂੰ ਕੀ ਲੈਣਾ। ਹਾਂ, ਢੱਠੇ ਖੂਹ ਚ ਪੈਣ ਜਾ ਕੇ, ਸਾਨੂੰ ਕੀ ਲੱਗੇ। ਚੱਲ ਮਨਾ ਜਾ ਜੇ ਹੋ ਗਈ ਰੁੱਖ ਤੇ, ਚੱਲ ਮਨਾ।
ਵੇਖਨੀ ਆ ਹਵੇਲੀ ਡਿਆ ਹੋਣਾ ਕੁਛ ਕਰਨ। ਉਹ ਵੇਖਾਂ ਖੁਰਲੀ 'ਚ ਡਿਆ ਵਿਚਾਰਾ ਪੱਠੇ ਪੁੱਠੇ ਪਾਉਣ। ਸੋਨੇ ਉਹ ਤੁਰਿਆ ਹਾਂ, ਮੈਂ ਘਰ ਆਵਾਜ਼ਾਂ ਮਾਰਨ ਡਈ ਹਾਂ ਤੇ ਫਿਰ ਤੇ ਮੈਨੂੰ ਕਿਤੇ ਲੱਭਾ ਨਹੀਂ, ਤੇ ਫਿਰ ਮੈਂ ਹਵੇਲੀ ਹੋਣਾ, ਮੈਂ ਹਵੇਲੀ ਚੱਲ ਜਾਨੀ ਆ।
ਆਜੋ ਬੀਜੀ ਕੰਮ ਹੀ ਕੋਈ?
ਕੰਮ ਭਰਾਵਾ ਕੀ ਤੈਨੂੰ ਮੈਂ ਦੱਸਾਂ, ਮੈਂ ਤੇਰੇ ਨਾਲ ਇਹ ਸਲਾਹ ਕਰਨੀ ਸੀ ਵੀ ਉਹ ਕੁੜੀ ਉਦਣ ਦਾ ਪਥਾੜਾ ਆਈ ਤੇ ਪਾ ਗਈ ਸੀ ਇੱਥੇ, ਤੇ ਮੈਂ ਕਿਹਾ ਉੱਥੇ ਜਾਈਏ ਤੇ ਉਹਨੂੰ ਸਮਝਾ ਕੇ ਆਈਏ, ਕੋਈ ਉਹਦੇ ਖਾਨੇ 'ਚ ਖਰੇ ਗੱਲ ਪੈ ਜਾਏ ਵੀ ਤੂੰ ਏਦਾਂ ਨਾ ਕਰਿਆ ਕਰ, ਆਉਣਾ ਹੁੰਦਾ ਤੇ ਆਰਾਮ ਨਾਲ ਆਇਆ ਕਰ, ਆਰਾਮ ਨਾਲ ਜਾਇਆ ਕਰ, ਆਪਣਾ ਕਦਰ ਕਰਾਇਆ ਕਰ।
ਅੱਛਾ। ਬੀਜੀ ਮੈਂ ਨਹੀਂ ਜਾਣਾ ਤੇ ਤੁਹਾਨੂੰ ਮੈਂ ਬੱਸੇ ਚੜਾਉਣਾ ਵਾ।
ਮੈਂ ਚਲਿਆ ਜਾਂਦਾ ਨਾਲ ਤੇ ਚੰਗਾ ਸੀ, ਚੱਲ ਤੂੰ ਵੀ ਕੁਛ ਸਮਝਾਉਂਦਾ ਉਹਨੂੰ।
ਹੁਣ ਮੈਂ ਕਿਹੜਾ ਮੂੰਹ ਲੈ ਕੇ ਉੱਥੇ ਜਾਵਾਂ? ਤੁਹਾਡੇ ਹੁੰਦਿਆਂ ਮੈਨੂੰ ਮਿਲ ਕੇ ਤੇ ਗਈ ਨਹੀਂ।
ਆਹੋ ਮਿਲ ਕੇ ਤੇ ਨਹੀਂ ਗਈ, ਮੈਂ ਤੇ ਬਥੇਰਾ ਕਿਹਾ ਸੀ ਉਹਨੂੰ ਵੀ ਕੁੜੀਏ ਆਪਣੇ ਭਰਾ ਭਰਜਾਈ ਨੂੰ ਮਿਲ ਕੇ ਜਾ, ਤੈਨੂੰ ਸਦਾ ਲੋੜ ਵਾ ਇਹਨਾਂ ਦੀ, ਮੈਂ ਇੱਥੇ ਬਹਿ ਨੀ ਗਾ ਰਹਿਣਾ। ਪਰ ਉਹਦੇ ਪਤਾ ਨੀ ਦਿਮਾਗ 'ਚ ਗੱਲ ਕਿਉਂ ਨਹੀਂ ਆਉਂਦੀ, ਕੋਈ ਸਮਝਦੀ ਨੀ ਇਸ ਗੱਲ ਨੂੰ ਉਹ।
ਫੇਰ ਵੀ ਮੈਂ ਭਰਾ ਹੀ, ਚੱਲ ਚੰਗਾ ਜਾਂ ਮਾੜਾ ਜਾਂ ਕਿੱਦਾਂ ਵੀ ਸੀ।
ਨਹੀਂ ਮਾੜਾ ਕਿਹੜੀ ਗੱਲੋਂ ਪੁੱਤ, ਮਾੜਾ ਕਿਹੜੀ ਗੱਲੋਂ ਆ? ਸੋਹਣਾ ਵਰਤਦੇ ਹੋ, ਸੋਹਣਾ ਸਭ ਕੁਛ ਕਰਦੇ ਹੋ, ਮਾੜਾ ਕਿਹੜੀ ਗੱਲੋਂ ਆ?
ਉਹ ਆਪਣਾ ਪੰਜ ਹਜ਼ਾਰ ਰੁਪਈਆ ਤੁਹਾਡੇ ਕੋਲ ਫੜਿਆ ਤੇ ਲੈ ਕੇ ਗਾਂਹ ਗਈ।
ਆਹ ਪਰ ਏਦਾਂ ਥੋੜਾ ਕਰਨਾ ਚਾਹੀਦਾ ਵਾ। ਹੁਣ ਕੀ ਕਰਾਂ ਮੈਂ, ਇਹੋ ਆਨੀ ਵੀ ਚੱਲ ਉੱਥੇ ਜਾ ਕੇ ਸਮਝਾਵਾਂ, ਇੱਥੇ ਹੁਣ ਰਮਨ ਦੇ ਸਾਹਮਣੇ ਵੀ ਕੀ ਮੈਂ ਆਖਾਂ ਉਹਨੂੰ, ਫਿਰ ਬੋਲੇ ਬਾਲੇਗੀ ਤੇ ਕੁੜੀ ਸੁਣੇਗੀ ਤੇ ਫਿਰ ਗੁੱਸਾ ਕਰੂ ਵਿਚਾਰੀ।
ਓਏ ਆਹੋ ਇਹ ਤੇ ਹੈ ਹੀ ਆ, ਫਿਰ ਕਪੱਤ ਪਊਗਾ ਘਰ।
ਆਹੋ ਤੇ ਮੈਂ ਤਾਂ ਆਂਦੀ ਆ ਵੀ ਉੱਥੇ ਜਾ ਕੇ ਉਹਨੂੰ ਸਮਝਾਉਂਦੀ ਵੀ ਕੁੜੀਏ ਏਦਾਂ ਨਾ ਕਰਿਆ ਕਰ, ਤੂੰ ਮੇਰਾ ਚੰਗਾ ਭਲਾ ਸਾਡਾ ਝੱਟ ਲੰਘਣ ਡਿਆ, ਤੂੰ ਮੇਰਾ ਵੀ ਬੇਕਦਰੀ ਕਰਾਉਣੀ ਆ।
ਆਹੋ ਹੈ ਤੇ ਇਦਾਂ ਹੀ ਆ ਕੰਮ।
ਆ ਫਿਰ ਅਗਲੀ ਆਖੂਗੀ ਵੀ ਜਾ ਹੁਣ ਮਾਈ ਫਿਰ ਤੇਰੀ ਧੀ ਇੰਨੀਆਂ ਗੱਲਾਂ ਕਰਦੀ ਆ ਤੇ ਜਾ ਤੂੰ ਵੀ ਉਹ- ਉਹਦੇ ਵੱਲ ਚਲੀ ਜਾ, ਜਿੱਦਾਂ ਉਹ ਕਰਦੇ ਕਹਿੰਦੀ ਓਦਾਂ ਕਰ। ਤੇ ਮੈਂ ਕੀ ਕਰਨਾ ਵਾ?
ਉਹ ਤੁਸੀਂ ਬੀਜੀ ਇਦਾਂ ਕਰੋ ਤੇ ਤੁਹਾਨੂੰ ਮੈਂ ਚੜ੍ਹਾਉਣਾ ਵਾ, ਤੇ ਤੁਸੀਂ ਉੱਥੇ ਇੱਕ ਦੋ ਦਿਨ ਰਹਿਣਾ ਉਹ ਤੇ ਰਹਿ ਆਇਓ, ਤੇ ਜਾਂ ਜੇ ਉਧਰੋਂ ਬੈਠੋਗੇ ਤੇ ਮੈਨੂੰ ਫੋਨ ਕਰ ਦਿਓ, ਫਿਰ ਮੈਂ ਆਣ ਕੇ ਤੁਹਾਨੂੰ ਉੱਥੋਂ ਲੈ ਜਾਊਂਗਾ ਸਾਡੇ ਤੋਂ।
ਹੂੰ ਆਹੋ ਫਿਰ ਦਿਹਾੜੀ ਰਹਿ ਕੇ ਆਵਾਂਗੇ। ਆਹ ਉਹ ਤੇ ਚੱਲ ਕਰ ਦਾਂਗੀ ਤੁਰਨ ਲੱਗੀ ਵੀ ਮੈਂ ਲ- ਆਉਣ ਲੱਗੀ ਆ, ਤੇ ਹੁਣ ਮੈਂ ਦਿਹਾੜੀ ਇੱਕ ਰਹਿ ਕੇ ਆਵਾਂਗੀ, ਜਿਹੜੀ ਚੰਗੀ ਤਰ੍ਹਾਂ ਸਮਝਾ ਕੇ ਉਹਨੂੰ, ਜੇ ਸਮਝ ਆਏਗੀ ਤੇ ਹੁਣ ਗਾੜੀ ਉਹਦੀ ਮਰਜ਼ੀ ਆ।
ਹਾਂ ਉਹ ਚੱਲ ਤੁਹਾਡਾ ਫਰਜ਼ ਆ ਸਮਝਾਉਣਾ, ਸਮਝਣਾ ਨਹੀਂ ਸਮਝਣਾ ਉਹਦੀ ਮਰਜ਼ੀ ਅਗਲੀ ਦੀ।
ਆਹੋ ਤੇ ਉਹਦੀ ਮਰਜ਼ੀ ਆ ਨਾ, ਆਪ ਤੇ ਸਮਝਾਉਣਾ ਹੀ ਆ ਨਾ ਵੀ ਨਹੀਂ ਏਦਾਂ ਕਰੀਦਾ ਹੁੰਦਾ, ਇਹੋ ਜਿਹੇ ਕੰਮ ਨਹੀਂ ਕਰੀਦੇ ਹੁੰਦੇ, ਮਾਪਿਆਂ ਦੇ ਘਰ ਆਣ ਕੇ ਬੋਲ ਬੁਲਾਰਾ ਨਹੀਂ ਕਰੀਦਾ, ਭਰਾਵਾਂ ਭਰਜਾਈਆਂ ਨਾਲ, ਕਿਉਂ ਸਦਾ ਲੋੜ ਵਾ ਪੁੱਤ।
ਹਾਂ ਤੇ ਹੁਣ ਅੱਜ ਜਾਣਾ ਹੋਊਗਾ ਜਾਂ ਕੱਲ ਨੂੰ ਜਾਣਾ ਬੀਜੀ?
ਅੱਜ ਹੀ ਚੱਲ ਜਾਨੀ ਆ, ਟਾਈਮ ਤੇ ਹੈਗਾ ਬਥੇਰਾ।
ਚਲੋ ਕੋਈ ਨੀ, ਮੈਂ ਪੱਠੇ ਪਾ ਕੇ ਨਾ ਤੇ ਆ ਗਿਆ ਤੇ ਫਿਰ ਮੈਂ ਚੜਾਉਣਾ ਤੁਹਾਨੂੰ।
ਆਹ ਆਹ ਆਹੋ ਚੱਲ ਏਦਾਂ ਕਰ ਲਾ, ਕਰਿਆ ਤੂੰ ਆ ਕੰਮ ਪੱਠਿਆਂ ਦਾ ਤੇ ਮੈਂ ਹੁਣ ਤਿਆਰ ਹੋ ਜਾਨੀ ਆ ਜਾ ਕੇ।
ਹਾਂ
ਚਲੋ।
ਜੇ ਬੀਜੀ ਇਕੱਲੀ ਚਲ ਗਈ, ਉਹਨੇ ਤੇ ਪੱਟੀਆਂ ਇਹੋ ਜਿਹੀਆਂ ਪੜਾ ਦੇਣੀਆਂ ਵੀ ਮੁੜ ਕੇ ਤੇ ਪੈਰ ਨਹੀਂ ਲੱਗਣ ਦੇਣੇ। ਮੈਂ ਤੇ ਲੱਗ ਗਿਆ ਧਰਨਾ ਫਾਏ। ਜੇ ਹੁਣ ਮੈਂ ਮਾਤਾ ਦੀ ਨਾ ਮੰਨਾਂ ਤੇ ਤਾਂ ਵੀ ਔਖਾ, ਤੇ ਜੇ ਮੈਂ ਘਰ ਦੀ ਦੀ ਨਾ ਮੰਨਾਂ ਤੇ ਤਾਂ ਵੀ ਔਖਾ। ਉਹਨੇ ਆਖਣਾ ਵੀ ਤੇਰੇ ਤਾਂ ਭੈਣ ਤੇਰੀ ਇੰਨੀਆਂ ਗੱਲਾਂ ਕਰਕੇ ਗਈ ਤੇ ਤੂੰ ਫੇਰ ਭੈਣ ਕੋਲ ਤੁਰ ਪਿਆ। ਚੱਲ ਵੇਖਦੇ ਆ ਹੁਣ ਕੀ ਬਣਦਾ।
ਮੈਂ ਕੀ ਆਖਿਆ ਜੇ, ਜਿਹੜੀ ਤੁਸੀਂ ਮੇਰੇ ਨਾਲ ਗੱਲ ਕੀਤੀ ਆ ਨਾ, ਉਹ ਮੇਰੇ ਪੱਲੇ ਪੈ ਗਈ ਆ ਹੁਣ।
ਹਾਂਜੀ। ਆਹੋ। ਅੱਛਾ।
ਤੇ ਏਦਾਂ ਕਰੀਏ, ਜਾ ਕੇ ਤੇ ਮੰਮੀ ਨੂੰ ਲੈ ਹੀ ਆਈਏ।
ਮੇਰੀ ਗੱਲ ਸੁਣ ਲਾ, ਐਡੇ ਕਾਲੇ ਪੈਰ ਨਾ ਪੁੱਟ, ਹੌਸਲਾ ਕਰ। ਕਿਸੇ ਵੇਲੇ ਸਹੀ ਹੈ ਠੰਡੇ ਦਿਮਾਗ ਨਾਲ ਨਾ ਫੇਰ ਇੱਕ ਵਾਰੀ ਚੰਗਾ ਜਿਹਾ ਸੋਚ ਕੇ ਵੀ ਗੱਲ ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਕਰਨੀ ਹੈ, ਠੀਕ ਨੀ? ਨਾਲੇ ਮੈਂ ਵੀ ਮਾੜਾ ਮੋਟਾ ਪਤਾ ਕਰ ਲੈਣਾ ਵੀ ਕਿਸ ਤਰ੍ਹਾਂ ਕੰਮ ਹੋਣਾ ਵਾ।
ਕੰਮ ਕਾਹਦਾ ਹੋਣਾ ਵਾ, ਸਭ ਕੁਝ ਤੇ ਮੇਰੀ ਮਾਂ ਦੇ ਕੋਲ ਆ।
ਹਾਂ ਆਹ
ਜਿੱਥੇ ਉਹਨੇ ਅੰਗੂਠਾ ਲਾਤਾ ਤੇ ਕੰਮ ਤੇ ਉੱਥੇ ਬਣ ਜਾਣਾ ਵਾ।
ਹਾਂ
ਤੀਜੇ ਬੰਦੇ ਦੀ ਕੀ ਲੋੜ ਆ ਵਿੱਚ? ਜਿਹਦੀ ਚੀਜ਼ ਵਾ ਉਹ ਦਿਨੇ ਵਰਤੇ, ਉਹ ਰਾਤ ਵਰਤੇ, ਠੀਕ ਆ ਨਾ?
ਚੱਲ ਕੋਈ ਗੱਲ ਨਹੀਂ, ਫਿਰ ਵੀ ਨਾ ਐਡੀ ਕਾਹਲੀ ਨਾ ਪੈ ਜੇ, ਇਹ ਕੰਮ ਹੁੰਦੇ ਆ ਹੌਸਲੇ ਤੇ, ਠੀਕ ਆ?
ਸਾਨੂੰ ਕੌਣ ਆ ਕੋਈ ਕਹਿਣ ਵਾਲਾ? ਤੁਹਾਡਾ ਕੀ ਇਰਾਦਾ ਜੇ ਰੁਕ ਜਾਈਏ ਦਸ ਪੰਦਰਾਂ ਦਿਨ?
ਉਹ ਤੇ ਕਦੇ ਕੋਈ ਗੱਲ ਨੀ ਗੀ, ਉਹਨਾਂ ਨੂੰ ਪਤਾ ਨਾ ਲੱਗੇ ਵੀ ਇਹਨਾਂ ਕਿਹੜੇ ਕਰਕੇ ਖੜੀ ਆ। ਹੈਂ ਅਸੀਂ ਪੰਜਾਂ ਅਸੀਂ ਪੰਜਾਂ ਸੱਤਾਂ ਦਿਨਾਂ 'ਚ ਆਪਣਾ ਕੰਮ ਕਰ ਜਾਣਾ,
ਚਲੋ ਠੀਕ ਆ ਫਿਰ, ਜਿੱਦਾਂ ਕਹਿੰਦੇ ਜੇ। ਗੱਲ ਤੇ ਵਾਕਿਆ ਸੱਚੀ ਆ ਤੁਹਾਡੀ।
ਠੀਕ ਨੀ?
ਚਲੋ ਕੋਈ ਨੀ, ਜਿੱਦਾਂ ਤੁਸੀਂ ਕਹਿੰਦੇ ਜੇ ਨਾ ਉਦਾਂ ਹੀ ਕਰ ਲੈਨੇ ਆ।
ਆਹੋ। ਹਾਂ ਆਹੋ।
ਹੈਂ, ਤੇ ਫਿਰ ਥੋੜੇ ਕੁ ਦਿਨ ਠਹਿਰ ਕੇ ਤੇ ਫਿਰ ਮਾਰਦੇ ਆ ਮਾਰਕਾ, ਜੇ ਤੇ ਵੱਜ ਗਿਆ ਤੇ ਫਿਰ ਤੇ ਬੜਾ ਵਧੀਆ।
ਹੂੰ ਹੂੰ ਹੂੰ। ਓਏ ਉਹ ਤੇ ਛਿੱਤਰ ਸਿਆ ਵਾ ਏਦਾਂ ਕਰਕੇ, ਠੀਕ ਨੀ?
ਚਲੋ ਠੀਕ ਆ, ਕਰ ਲੈਨੇ ਆ ਗੱਲ।
ਉਹ ਤੇ ਗੱਲ ਵਾ ਵੀ ਉਹ ਤੇਰੀ ਮਾਂ ਵਾ, ਤੂੰ ਉਹਦੀ ਧੀ ਆ, ਠੀਕ ਨੀ?
ਹੂੰ,
ਜੋ ਧੀ ਨੇ ਕਹਿਤਾ ਮਾਂ ਨੇ ਉਹੀ ਕਰ ਦੇਣਾ, ਠੀਕ ਨੀ?
ਗੱਲ ਵਾਕਿਆ ਸੱਚੀ ਆ।
ਹਾਂ ਕੋਈ ਗੱਲ ਨੀ, ਇੱਥੇ ਕੰਮ ਚੱਲਦੇ ਨੇ।
ਚਲੋ ਆ ਜਾਓ, ਚਾਹ ਬਣਾਈਏ ਘੁੱਟ।
ਚਲੋ ਹਾਂ, ਦਿਮਾਗ ਤੇਰਾ ਬਹੁਤ ਕੰਮ ਕਰਦਾ।
ਵੇਖਾਂ ਬਤਾਊਂ ਕਿੱਡੇ ਸੋਹਣੇ ਲੱਗੇ ਆ। ਚੱਲ ਘਰ ਦੀ ਸਬਜ਼ੀ ਹੋਵੇ, ਇੰਨੀ ਕੁ ਤਾਂ ਮੌਜ ਹੁੰਦੀ ਆ ਨਾ, ਤੋੜੋ ਤੇ ਬਣਾ ਲਓ, ਭਾਈ ਨੂੰ ਡਿੱਕਣ ਦੀ ਲੋੜ ਨੀ ਗੀ ਪੈਂਦੀ।
ਰਮਨ ਕੀ ਵੇਖਣ ਡਈ ਆ?
ਵੇਖਣਾ ਮੈਂ ਕਿ ਸਬਜ਼ੀ ਵੇਖਣ ਡਈ ਹਾਂ, ਹੋਰ ਤੇ ਕੁੱਤੇ ਨੇ ਕੁਛ ਹੋਣ ਨੀ ਦਿੱਤਾ। ਆਹ ਵੇਖੋ ਵਿੱਚ ਬਹਿ ਬਹਿ ਕੇ ਸਾਰਾ ਹੀ ਪੁੱਟ ਛੱਡਿਆ ਵਾ। ਆ ਬਤਾਊਆਂ ਦੇ ਤਿੰਨ ਚਾਰ ਬੂਟੇ ਬਚੇ ਆ, ਚੱਲ ਉਹ ਵੀ ਲੱਗ ਗਏ ਆ, ਚੱਲ ਡੰਗ ਹੋ ਜਾਊਗਾ।
ਓਏ ਆਹੋ ਤੇ ਤੇਰੀ ਗੱਲ ਠੀਕ ਆ, ਤੇ ਮੇਰੀ ਗੱਲ ਸੁਣ, ਬੀਜੀ ਗਈ ਸੀ ਮੇਰੇ ਵੱਲ,
ਕੀ ਆਂਦੇ ਆ?
ਉਹ ਕਹਿਣ ਡਈ ਸੀ ਵੀ ਜਾਣਾ ਵਾ ਕੁੜੀ ਕੋ ਤੇ ਮੇਰੇ ਨਾਲ ਚੱਲ।
ਕੁੜੀ ਕੋ ਜਾਣਾ ਵਾ? ਕੁੜੀ ਕੋ ਕੀ ਕਰਨ ਜਾਣਾ ਵਾ?
ਮਹਾਰਾਜ ਜਾਣੇ ਮੇਰਾ ਦਿਲ ਕਰਨ ਡਿਆ ਉਹਨੂੰ ਮਿਲਣ ਨੂੰ, ਆਊਂ ਆ ਫਲਾਣ ਢੀਂਗ, ਏਦਾਂ ਦੀਆਂ ਡਈ ਸੀ ਗੱਲਾਂ ਬਾਤਾਂ ਮਾਰਨ ਤੇ ਮੈਂ
ਐਡੀਆਂ ਕਿਹੜੀਆਂ ਬਾਵਾਂ ਆਕੜ ਗਈਆਂ ਵਾ ਹੁਣ ਤੇ ਕੁੜੀ ਨੂੰ ਮਿਲਣਾ ਹੀ ਮਿਲਣਾ ਵਾ। ਉਹਨੇ ਕਿਹੜੀ ਕੋਈ ਚੰਗੀ ਗੱਲ ਦੱਸਣੀ ਆ, ਕੋਈ ਪੁੱਠੀ ਸਿੱਧੀ ਪੱਟੀ ਫੇਰ ਪੜਾ ਦੂਗੀ।
ਮੈਂ ਕਿਹਾ ਵੀ ਮੇਰਾ ਤਾਂ ਹੈ ਨਹੀਂ ਉਹ ਟਾਈਮ, ਤੇ ਨਾਲੇ ਮੈਂ ਦੱਸ ਮੈਂ ਕਿਹੜਾ ਨੱਕ ਨਾ ਜਾਵਾਂ।
ਹਾਂ।
ਮੈਂ ਕਿਹਾ ਜਦੋਂ ਇੱਥੇ ਆਈ ਸੀ ਸਾਨੂੰ ਤੇ ਮਿਲ ਕੇ ਨਹੀਂ ਗਈ ਉਹ,
ਆਹ ਠੀਕ ਵਾ ਫੇਰ।
ਤੇ ਮੈਂ ਉੱਥੇ ਕੀ ਕਰਨ ਜਾਵਾਂ ਦੱਸ।
ਆਹੋ।
ਕਹਿੰਦੀ ਕੀਤੀ ਤੇ ਚੱਲ ਉਹਨੇ ਗਲਤੀ ਆ ਫਲਾਣ ਵਾ, ਤੇ ਤੂੰ ਹੁਣ ਏਦਾਂ ਕਰ ਵੀ ਮੇਰੇ ਨਾਲ ਚੱਲ। ਮੈਂ ਤੇ ਉਹਨੂੰ ਦੇਤਾ ਸੀ ਜਵਾਬ
ਹਾਂ।
ਵੀ ਮੇਰੇ ਕੋਲ ਨਹੀਂ ਜਾ ਜਾਣਾ, ਤੇ ਤੈਨੂੰ ਮੈਂ ਬੱਸੇ ਚੜਾ ਦਿੰਦਾ ਤੇ ਜਾ ਉੱਥੇ ਰਹਿ, ਇੱਕ ਦੋ ਦਿਨ ਰਹਿਣਾ। ਤੇ
ਆਹ ਠੀਕ ਵਾ।
ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਜੇ ਇਹਨੂੰ ਕੱਲੀ ਨੂੰ ਘਲਾਤਾ ਤੇ ਫੇਰ ਉਹਨੇ ਕੋਈ ਪੱਟੀ।
ਹਾਂ ਗਲਤੀ ਨਾ ਕਰਿਓ ਤੁਸੀਂ, ਇਹ ਨਾ ਕਿਹੋ ਵੀ ਕੱਲੀ ਚਲ ਜਾ। ਕਿਉਂ ਮਾਤਾ ਜੇ ਬੀਪੀ ਬੂਪੀ ਉੱਥੇ ਵੱਧ ਗਿਆ ਤਾਂ ਫੇਰ ਕੀ ਕਰਨਾ ਵਾ? ਇੱਥੋਂ ਤਾਂ ਦਵਾਈ ਲਿਆਉਂਦੇ ਆ, ਝੱਟ ਡਾਕਟਰ ਕੋਲ ਲੈ ਜਾਂਦੇ ਆ, ਤੇ ਕੱਲੀ ਨੂੰ ਨੀ ਮੈਂ ਜਾਣ ਦੇਣਾ। ਖਲੋ ਜਾ, ਕਰਨ ਨੂੰ ਦੋ ਛੁੱਟੀਆਂ ਹੋ ਲੈਂਦੇ, ਮੁੜ ਕੇ ਕਰਨ ਨਾਲ ਚੱਲ ਜੂਗਾ ਤੇਰੇ। ਪਤਾ ਤੇ ਲੱਗੂ ਵੀ ਕੀ ਗੱਲਬਾਤ ਕਰਦੀ ਆ। ਉਹਨੇ ਕੋਈ ਸਵਾਦ ਦੀ ਗੱਲ ਨੀ ਕਰਨੀ, ਉਹਨੇ ਕੰਨ ਹੀ ਭਰਨੇ ਆ। ਤੇ ਜਾਣਦੀ ਹੋਣੀ ਆ ਵੀ ਹਾਂ ਜਿਹੜਾ ਸਮਾਨ ਛਡਾਇਆ ਲਿਆ ਕੇ ਦੇ ਜਾ ਮੈਨੂੰ। ਇਹ ਤਾਂ ਨੀ ਕਿਤੇ ਗੱਲ ਹੈਗੀ।
ਇਹ ਗੱਲ ਦਾ ਹੁਣ ਮੈਨੂੰ ਕੀ ਪਤਾ ਵਾ,
ਕਦੀ ਮੰਮੀ ਨੇ ਜਾਣ ਦਾ ਨਾਂ ਤਾਂ ਨਹੀਂ ਲਿਆ ਵੀ ਮੈਂ ਜਾਣਾ ਵਾ। ਅੱਜ ਕਿੱਥੋਂ ਹੇ ਚੜ ਗਿਆ ਵੀ ਮੈਂ ਕੁੜੀ ਨੂੰ ਮਿਲਣ ਜਾਣਾ ਵਾ। ਕੁੜੀ ਤੇ ਨਾ ਮੌਕਾ ਹੀ ਨਹੀਂ ਦਿੰਦੀ, ਉਹ ਤੇ ਆਪ ਹੀ ਆ ਜਾਂਦੀ ਹੁੰਦੀ ਸੀ।
ਪਤਾ ਨਹੀਂ ਇੱਕੋ ਗੱਲ ਕਰੀ ਜਾਣ ਡਈ, ਮੈਂ ਉੱਥੇ ਜਾਣਾ, ਉਹਨੂੰ ਮੈਂ ਸਮਝਾ ਕੇ ਆਉਂਦੀ ਆ, ਮੇਰੇ ਪੈਰ ਲੱਗਣ ਦੇ ਇੱਥੇ, ਮੇਰੀ ਇੰਨੀ ਇੱਜ਼ਤ ਕਰਦੇ ਆ, ਮੇਰਾ ਨਹੁੰ ਪੁੱਤ, ਤੇ ਤੂੰ ਤੇ ਸਾਡੇ ਘਰ 'ਚ ਲੜਾਈ ਪਾਤੀ ਆਊਂ ਜਾਂ।
ਹੂੰ। ਨਹੀਂ ਉੱਥੇ ਸਮਝਾਉਣ ਜਾਣਾ ਵਾ ਤੇ ਇੱਥੇ ਆਈ ਨੂੰ ਨੀ ਸਮਝਾਇਆ ਜਾਂਦਾ ਵੀ ਇੱਥੇ ਆਈ ਨੂੰ ਸਮਝਾ ਦਿੰਨੀ ਆ ਮੈਂ।
ਕਹਿੰਦੀ ਜੇ ਮੈਂ ਉਹਨੂੰ ਸਮਝਾਉਂਦੀ ਮੇਰੇ ਗਲ ਪੈ ਜਾਂਦੀ ਆ।
ਇਹ ਕਿੱਦਾਂ ਦੀ ਗੱਲ ਹੋਈ ਵੀ ਗੱਲ ਪੈ ਜਾਂਦੀ ਆ? ਮਾਂ ਵਾਂ, ਹੌਸਲੇ ਨਾਲ ਸਮਝਾਵੇ ਤਾਂ ਸਮਝ ਹੀ ਜਾਣਾ। ਨਾਲੇ ਸਿੱਧੀ ਪੱਧਰੀ ਗੱਲ ਕਹੋ ਵੀ ਮੰਮੀ ਮੈਂ ਨੀ ਗਾ ਜਾਣਾ ਤੇ ਨਾ ਮੈਂ ਚੜਾ ਕੇ ਹੀ ਆਉਣਾ ਵਾ, ਤੁਹਾਡਾ ਬੀਪੀ ਵੱਧ ਜਾਂਦਾ ਵਾ ਤੇ ਮੁੜ ਕੇ ਉੱਥੇ ਬਿਮਾਰ ਹੋ ਗਏ ਨਾ ਤਾਂ ਅਗਲਿਆਂ ਸੌ ਸੌ ਗੱਲ ਕਰਨੀ ਆ ਵੀ ਜੇ ਬਿਮਾਰ ਹੀ ਤਾਂ ਕਲਾਇਆ ਕਿਉਂ ਆ?
ਉਹ ਹੈ ਵੀ ਏਦਾਂ ਦੀ ਆ,
ਉਹ ਤੇ ਹੈ ਹੀ ਹੈ ਵਾ, ਤੁਹਾਡੇ ਭਣਵਈਏ ਨੇ ਕਹਿ ਦੇਣਾ ਵਾ।
ਜ਼ਬਾਨ ਉਹਦੀ ਵੀ ਬੜੀ ਆ।
ਆਹੋ ਤਾਂ ਕਰਕੇ ਮੈਂ ਕਹਿਣ ਡਈ ਜੀ ਤੇ ਗਾੜੀ ਤੁਸੀਂ ਆਪਣਾ
ਚੱਲ ਇੱਕ ਵਾਰੀ ਵੇਖ ਲੈਣਾ ਸਮਝਾ ਕੇ, ਜੇ ਤੇ ਸਮਝੂ ਤੇ ਠੀਕ ਆ, ਨਹੀਂ ਤੇ ਫਿਰ ਮੈਂ ਬੱਸੇ ਚੜਾਉਣਾ, ਫਿਰ ਮੈਂ ਹੀ ਕਰਾਂ। ਆਹ
ਹਾਂ ਕੰਮ ਨਾ ਕਰੋ, ਮੁੜ ਕੇ ਸਾਡੇ ਤੇ ਪੈਣੀ ਆ, ਸਾਹਮਣਾ ਸਾਨੂੰ ਹੀ ਪੈਣਾ ਵਾ, ਉਹਨਾਂ ਤਮਾਸ਼ਾ ਹੀ ਵੇਖਣਾ ਵਾ।
ਉਹ ਸਾਹਮਣਾ ਤੇ ਪੈਣਾ ਵਾ, ਪਰ ਉਹਨੇ ਜਿਹੜੀ ਜਿੱਦ ਫੜ ਲਈ ਤੈਨੂੰ ਪਤਾ ਤਾਂ ਹੈਗਾ ਛੱਡਦੀ ਹੁੰਦੀ ਆ।
ਚੱਲ ਵੇਖ ਲਓ, ਕਰ ਲਓ ਆਪਣੀ ਮਰਜ਼ੀ।
ਆਹ ਮਰਜ਼ੀ ਕਰ ਲਓ ਆਪਣੀ।
ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕਿੱਥੋਂ ਇੰਨੀਆਂ ਬਾਹਾਂ ਆਕੜ ਗਈਆਂ ਵਾ ਵੀ ਮੈਂ ਮਿਲਣ ਜਾਣਾ ਵਾ। ਅੱਗੋਂ ਪਿੱਛੋਂ ਤਾਂ ਕਦੀ ਨਾਂ ਨਹੀਂ ਲਿਆ। ਜੇ ਜਾਣਾ ਤਾਂ ਕਹਿਣਾ ਸਾਰੇ ਜਾਣੇ ਚੱਲੀਏ ਗੱਡੀ ਤੇ, ਹੁਣ ਚੱਲੀਏ ਤੇ ਸ਼ਾਮਾਂ ਨੂੰ ਆ ਜਾਂਗੇ। ਹੁਣ ਕਹਿਣ ਡਈ ਆ ਵੀ ਮੈਂ ਕੱਲੀ ਨੇ ਜਾਣਾ ਵਾ। ਕੱਲੀ ਨੇ ਜਾਣਾ ਵਾ ਨਾ ਤੇ ਉਹਨੇ ਨੀ ਗੇ ਮਾਤਾ ਤੇਰੇ ਪੈਰ ਲੱਗਣ ਦੇਣੇ। ਉਹਨੇ ਤੈਨੂੰ ਪੁੱਠੀ ਸਿੱਧੀ ਕੋਈ ਨਾ ਕੋਈ ਮੱਤ ਦੇ ਦੇਣੀ, ਏਦਾਂ ਨੀ ਏਦਾਂ ਕਰ, ਏਦਾਂ ਨੀ ਏਦਾਂ ਕਰ। ਬੰਦੇ ਤੇ ਇੱਕ ਦਿਨ ਅਸਰ ਹੋਊ, ਦੋ ਦਿਨ ਅਸਰ ਹੋਊ, ਅਕਸਰ ਅਸਰ ਹੋ ਹੀ ਜਾਂਦਾ ਵਾ। ਮੁੜ ਕੇ ਨਾ ਇੱਥੋਂ ਵੀ ਜਾਂਦੀ ਰਵੇਂਗੀ। ਕਿੰਨਾ ਤੇਰਾ ਇੱਜ਼ਤ ਪਾਣੀ ਡਏ ਆ ਕਰਨ ਤੇ ਉਹਨੇ ਕਿੰਨਾ ਕੁ ਚਿਰ ਝੱਲਣਾ ਵਾ? ਜਿੰਨਾ ਚਿਰ ਤੇਰੇ ਹੱਥ ਦੇ ਵਿੱਚ ਸਮਾਨ ਵਾ, ਪੈਸਾ ਧੇਲਾ ਵਾ, ਓਨਾ ਚਿਰ ਮੰਮੀ ਮੰਮੀ ਆ। ਮੁੜ ਕੇ ਉਹਨੇ ਕਹਿਣਾ ਤੂੰ ਕੌਣ ਤੇ ਮੈਂ ਕੌਣ।